ਮੈਂ ਵਰੁਣ ਅਗਰਵਾਲ ਜੀ, ਮੈਂ ਬਾਊ ਜੋਗਿੰਦਰ ਕੁਮਾਰ ਜੀ ਦਾ ਪੋਤਾ, ਜੋ ਪੰਜ ਵਾਰ ਇਸ ਐਸੋਸੀਏਸ਼ਨ ਦੇ ਪ੍ਰਧਾਨ ਰਹਿ ਚੁੱਕੇ ਹੈ, ਪੰਜ ਵਾਰ ਜਨਰਲ ਸੈਕਟਰੀ ਰਹਿ ਚੁੱਕੇ ਹੈ ਜੀ, ਦੋ ਵਾਰੀ ਉਹ ਚੇਅਰਮੈਨ ਰਹਿ ਚੁੱਕੇ ਹੈ ਜੀ। 30 ਤੋਂ 40 ਸਾਲ ਉਹਨਾਂ ਨੇ ਇਸ ਐਸੋਸੀਏਸ਼ਨ ਦੀ ਸੇਵਾ 'ਚ ਕੱਢੇ ਹੈ। ਸਾਡੀ UCPMA ਦਾ ਉਹ ਰਸੂਖ ਹੁੰਦਾ ਸੀਗਾ ਕਿ ਸੈਂਟਰ ਤੇ ਸਟੇਟ ਦੇ ਵਿੱਚ ਜੋ ਪਾਲਿਸੀਆਂ ਬਣਦੀਆਂ ਸੀ, ਸਾਡੀ ਐਸੋਸੀਏਸ਼ਨ ਨੂੰ ਪੁੱਛ ਕੇ ਬਣਦੀਆਂ ਸੀਗੀਆਂ। 10 ਸਾਲ ਮੇਰੇ ਬਾਊ ਜੀ ਨੂੰ ਪਾਰਲੀਮੈਂਟਰੀ ਸਟੈਂਡਿੰਗ ਕਮੇਟੀ ਦੇ ਵਿੱਚ ਮੈਂਬਰ ਰੱਖਿਆ। ਅਸੀਂ ਮੀਟਿੰਗਾਂ ਕੀਤੀਆਂ, ਸਟੇਟ 'ਚ ਜਾਂਦੇ ਸੀ, ਸੈਂਟਰ 'ਚ ਜਾਂਦੇ ਸੀ ਤੇ ਮੀਟਿੰਗਾਂ ਕਰਕੇ ਆਉਂਦੇ ਸੀ। ਉਸੇ ਜਜ਼ਬੇ ਨਾਲ ਸਾਡੇ ਸੀਨੀਅਰਸ ਇਸ ਵਾਰੀ ਜੋਸ਼ ਤੇ ਹੋਸ਼ ਨਾਲ ਟੀਮ ਲੈ ਕੇ ਆਏ ਹੈ। ਅਸੀਂ ਯੰਗ ਯੂਥ ਨੂੰ ਲੈ ਕੇ ਆਏ ਹਾਂ। ਸਾਡਾ ਇਹ ਫੋਕਸ ਹੈਗਾ, ਇੱਕ ਤਾਂ ਜੋ ਮਿਕਸ ਲੈਂਡ ਏਰੀਆ ਦਾ ਮਸਲਾ ਹੈਗਾ, ਬਹੁਤ ਵੱਡਾ ਮਸਲਾ ਹੈਗਾ ਇੰਡਸਟਰੀ ਲਈ। ਮਿਕਸ ਲੈਂਡ ਨੂੰ ਬੁਨਿਆਦ ਦਿਲਾਣੀ, ਮਿਕਸ ਲੈਂਡ ਦੇ ਆਪਣੇ ਭਰਾਵਾਂ ਲਈ ਖੜੇ ਹੋਣਾ ਤੇ ਉਹਨਾਂ ਨੂੰ ਇਹ ਵਿਸ਼ਵਾਸ ਦਿਲਾਣਾ ਕਿ ਤੁਹਾਡੀ ਇੰਡਸਟਰੀ ਕਿਤੇ ਨਹੀਂ ਹਿਲੂਗੀ।
ਜਿਹੜਾ ਕੰਮ ਹੈ, ਜਿਹੜੇ ਇੰਡਸਟਰੀ ਰੁਕੇ ਹੋਏ ਨੇ, ਕਿਹੜੇ ਰੱਬ ਜਿਹੜੇ ਕੰਮ ਹੈ ਰੁਕੇ ਹੋਏ ਹੁਣ ਤੱਕ?
ਦੇਖੋ, ਇੰਡਸਟਰੀ ਦਾ ਮੇਨ ਤਾਂ ਇੱਕ ਤਾਂ ਮਿਕਸ ਲੈਂਡ ਦਾ ਕੰਮ ਹੈ, ਦੂਜਾ ਟੈਕਨੋਲੋਜੀ ਅਪਗ੍ਰੇਡੇਸ਼ਨ ਦਾ ਹੈ। ਟੈਕਨੋਲੋਜੀ ਅਪਗ੍ਰੇਡੇਸ਼ਨ ਟੈਕਨੋਲੋਜੀ ਐਕਸਚੇਂਜ ਨਾਲ ਹੁੰਦੀ ਹੈ। ਐਕਸਚੇਂਜ ਅਸੀਂ ਲੈ ਕੇ ਆਵਾਂਗੇ ਤਾਂ ਹੀ ਸਾਨੂੰ ਯੂਥ ਨੂੰ ਲੈ ਕੇ ਆ ਰਹੇ ਹੈਗੇ ਹੈ। ਜਿਵੇਂ ਆਪਾਂ ਆਪਣੀ ਫੈਕਟਰੀਆਂ ਦਾ ਸੰਭਾਲਦੇ ਹਾਂ ਆਪਣੇ ਸੀਨੀਅਰਸ ਦੇ ਸਾਨੂੰ, ਉਵੇਂ ਐਸੋਸੀਏਸ਼ਨ ਵੀ ਸੰਭਾਲਣ ਦਾ ਮੌਕਾ ਦਿੱਤਾ ਜਾਂਦਾ ਹੈ ਤਾਂ ਕਿ ਅਸੀਂ ਅੱਗੇ ਆਈਏ ਤੇ ਕੰਮ ਵਧਾਈਏ ਜੀ।
ਤੁਹਾਡੇ ਵੱਲੋਂ ਜਿਹੜਾ ਕੰਮ ਹੈ, ਕਿਹੜਾ ਜਿਹੜਾ ਹਟ ਕੇ ਕੀਤਾ ਜਾਊਗਾ?
ਸਾਨੂੰ ਜੋ ਯੂਥ ਨੂੰ ਡਿਊਟੀ ਦਿੱਤੀ ਗਈ ਹੈ ਕਿ ਅਸੀਂ ਟੈਕਨੋਲੋਜੀ ਨੂੰ ਕਿਵੇਂ ਪੁਰਜੇ ਕਾਸਟ ਇਫੈਕਟਿਵ ਵੇ ਨਾਲ ਨਵੇਂ ਪੁਰਜੇ ਬਣਾਉਣੇ ਹੈਗੇ, ਤਾਂ ਕਿ ਅਸੀਂ ਕਾਲੇ ਸਾਈਕਲ ਤੋਂ ਹਟ ਕੇ ਜੋ ਵਧੀਆ ਸਾਈਕਲ ਹੈਗੇ, ਅਸੀਂ ਯੂਰਪ ਤੇ ਅਮਰੀਕਾ ਦੀ ਮਾਰਕੀਟ ਨੂੰ ਟੈਪ ਕਰ ਪਾਈਏ। ਉਹ ਸਾਡੀ ਮੇਨ ਜ਼ਿੰਮੇਵਾਰੀ ਰਹੇਗੀ।
ਮੈਂਬਰਾਂ ਨੂੰ ਕੀ ਅਪੀਲ ਕਰਦੇ ਮੈਂਬਰਾਂ ਨੂੰ ਕੱਲ੍ਹ ਜਿਹੜੇ ਵੋਟ ਪਾਉਣ?
ਮੈਂਬਰਸ ਦਾ ਮੈਂ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਹਜੂਮ ਦੇਖਿਆ ਹੀ ਹੈ ਅੱਜ ਕਿ ਕਿੰਨੇ ਮੈਂਬਰਸ ਵੱਧ ਚੜ੍ਹ ਕੇ ਸਾਡੇ ਨਾਲ ਆਏ ਹੈਗੇ ਹੈ। ਸਾਨੂੰ ਇਹ ਆਸ਼ਵਾਸਨ ਹੈਗਾ ਕਿ ਇਹ ਮੈਂਬਰ ਸਾਨੂੰ ਪੱਕਾ ਜੇਤੂ ਕਰਨਗੇ ਤੇ ਅਗਲੇ 2 ਸਾਲ ਲਈ ਸਾਨੂੰ ਕੰਮ ਕਰਨ ਦਾ ਮੌਕਾ ਦੇਣਗੇ, ਆਪਣੀ ਸੇਵਾ ਕਰਨ ਦਾ ਮੌਕਾ ਦੇਣਗੇ।
Thank you, thank you.
ਕਿ ਜੋ ਸਤਿਕਾਰ ਮੈਨੂੰ ਮੈਂਬਰਾਂ ਨੇ ਦਿੱਤਾ ਵਾ, ਮੇਰੀ ਸੋਚ ਤੋਂ, ਉਮੀਦ ਤੋਂ ਪਰੇ ਹੈ। ਤੁਸੀਂ ਇਹ ਠਾਠਾਂ ਮਾਰਦਾ ਇਕੱਠ ਦੇਖ ਰਹੇ ਹੋ। ਕੱਲ੍ਹ ਵੀ ਇਹਨਾਂ ਨੇ ਕੰਪੇਨ 'ਚ ਬਹੁਤ ਸਾਥ ਦਿੱਤਾ ਜਦੋਂ ਅਸੀਂ ਰੋਡ ਸ਼ੋਅ ਕੀਤਾ ਸੀਗਾ। ਇਸ ਤੋਂ ਪਹਿਲਾਂ ਵੀ ਪੂਰੀ ਕੰਪੇਨ ਦੇ ਵਿੱਚ ਬਹੁਤ ਵੱਡਾ ਹੁੰਗਾਰਾ। ਤੇ ਈਵਨ ਆਹ ਦੇਖੋ, ਮੇਰੇ ਹੁਣ ਇੱਕ ਦੋਸਤ ਦਰਬਾਰ ਸਾਹਿਬ ਤੋਂ ਪ੍ਰਸ਼ਾਦ ਲੈ ਕੇ ਆਏ ਨੇ। ਤੇ ਮਨ 'ਚ ਬਹੁਤ ਇੱਛਾ ਹੈਗੀ ਹੈ ਸਾਰੇ ਦੋਸਤਾਂ ਦੀ ਕਿ ਸੰਸਥਾ ਦੀ ਵਕਾਰ ਜਿਹੜੀ ਗਿਰ ਚੁੱਕੀ ਹੈ, ਦੁਬਾਰਾ ਉੱਪਰ ਲੈ ਕੇ ਜਾਈਏ, ਟੈਕਨੀਕਲ ਸੇਵਾ ਕਰੀਏ ਉਹਨਾਂ ਦੀਆਂ, ਗੱਲਾਂ ਬਾਤਾਂ ਨਾਲ ਨਹੀਂ ਕਰਨੀਆਂ। ਬਾਕੀ ਮੈਂ ਸਟੇਜ ਤੇ ਜਾ ਰਿਹਾ, ਤੁਹਾਨੂੰ ਸਾਰੀਆਂ ਗੱਲਾਂ ਦੱਸਣਾ ਜੀ ਹੁਣ।
ਬਿਲਕੁਲ।
ਆ ਜਾਓ।
ਸਵੇਰੇ ਜਿਹੜਾ ਕੀ ਹੁਣ
ਸਰ, ਮਾਹੌਲ ਤੁਸੀਂ ਜਿਹੜਾ ਥੋੜ੍ਹਾ ਜਿਹਾ, ਮੈਂ ਕੈਮਰਾਮੈਨ ਨੂੰ, ਆਪਣੇ ਦੋਸਤਾਂ ਨੂੰ ਕਹਾਂਗਾ, ਥੋੜ੍ਹਾ ਕੈਮਰਾ ਘੁਮਾ ਕੇ ਦਿਖਾਓ ਜਰਾ ਹਾਲ ਕੀ ਹੈ। ਜਿਹੜੀ ਮੀਟਿੰਗ ਸ਼ੁਰੂ ਹੋਣੀ ਹੈ ਹਾਲੀ ਤੇ ਨਤੀਜਾ।
ਕੀ ਲੱਗਦਾ ਚਾਵਲਾ ਸਾਹਿਬ, ਜਿਹੜੀ ਜਿੱਤ ਦੀ ਬਾਜੀ ਹੈ, ਉਹ ਲੱਗਦਾ ਤੁਹਾਡੀ ਜਿਹੜੀ ਬਾਜੀ ਹੋਗੀ ਇਸ ਵਾਰ?
ਮੈਂ ਇੰਨੀ ਬੇਨਤੀ ਕਰਦਾ ਕਿ ਕੋਈ ਦੋਸਤ ਵੀ ਮੇਰਾ ਜੋ ਸੋਚ ਲੈ ਕੇ ਆਇਆ ਹੈ, ਸੋਚ ਅਸੀਂ ਪੂਰੀ ਕਰਨੀ ਹੈ। ਬਾਕੀ ਪ੍ਰਮਾਤਮਾ ਦਾ ਆਸ਼ੀਰਵਾਦ ਤੇ ਦੋਸਤਾਂ ਦੀ ਮਿਹਰਬਾਨੀ ਤੁਹਾਡੇ ਸਾਹਮਣੇ।
ਚਾਵਲਾ ਸਾਹਿਬ, ਰਾਜਨੀਤਿਕ ਲੋਕ ਕਹਿੰਦੇ ਨੇ ਕਿ, ਚਾਵਲਾ ਸਾਹਿਬ, ਚਾਵਲਾ ਸਾਹਿਬ, ਚਾਵਲਾ ਸਾਹਿਬ, ਰਾਜਨੀਤਿਕ ਲੋਕ ਕਹਿੰਦੇ ਨੇ ਕਿ ਜਿੱਤ ਹੋ ਗਈ ਹੈ, ਐਲਾਨ ਹੋਣਾ ਬਾਕੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਸਰ, ਮੈਂ ਕਦੀ ਵੀ ਓਵਰ ਕੌਨਫੀਡੈਂਸ ਨਹੀਂ ਹੁੰਦਾ। ਸਭ ਦੋਸਤਾਂ ਨੂੰ ਕਹਿਣਾ ਕਿ ਆਖਰੀ ਵੋਟ ਤੇ ਇਲੈਕਸ਼ਨ ਹੋਣੀ ਹੈ, ਡਟ ਕੇ ਮਦਦ ਕਰੋ, ਫਿਰ ਪ੍ਰਮਾਤਮਾ ਨੇ ਕਿਹਾ ਤੇ ਖੁਸ਼ੀਆਂ ਮਨਾਵਾਂਗੇ ਜਲਦੀ। ਹਾਂਜੀ ਬਿੱਟੂ ਜੀ।
ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੈਂਬਰਾਂ ਨੂੰ ਇਹ ਕਿਹਾ ਗਿਆ ਕਿ ਜੋ ਅਸੀਂ ਤੁਹਾਨੂੰ ਯੰਗਸਟਰ ਟੀਮ ਦਿੱਤੀ ਹੈ, 8 ਦੀਆਂ 8 ਸੀਟਾਂ ਲਿਆ ਕੇ ਦਿਓ। ਘੋਸ਼ਣਾ ਪੱਤਰ ਜਾਰੀ ਕਰ ਦਿੱਤਾ ਵਾ, ਹੁਣੇ ਪੜਾਂਗਾ ਮੈਂ। ਤੇ ਇੱਕ ਇੱਕ ਜੋ ਵਾਅਦਾ ਹੈ, 3-3 ਮਹੀਨਿਆਂ ਦਾ ਤੁਹਾਨੂੰ ਅਸੀਂ ਡਿਟੇਲ ਦੇ ਕੇ ਜਾਵਾਂਗੇ ਵੀ 3 ਮਹੀਨੇ 'ਚ ਕੀ ਹੋਇਆ ਹੈ। ਬਾਕੀ ਪ੍ਰਮਾਤਮਾ ਦੇ ਰੰਗ ਹੈ ਜੀ, ਉਮੀਦ ਪੂਰੀ ਹੈਗੀ ਆ, ਬਹੁਤ ਵੱਡੀ ਜਿੱਤ ਹੋਏਗੀ ਜੀ।
ਮੈਨੀਫੈਸਟੋ ਦੇ ਵਿੱਚ ਕੁਝ ਨਵੀਂ ਚੀਜ਼ ਤੁਸੀਂ ਵਿੱਚ ਐਡ ਕੀਤੀ ਹੈ ਜੀ? ਮੈਨੀਫੈਸਟੋ ਨੂੰ ਲੈ ਕੇ ਕੁਝ ਐਡ ਕੀਤਾ?
ਸਰ, ਬਹੁਤ ਕੁਝ ਇਦਾਂ ਦਾ ਐਡ ਕੀਤਾ ਜਿਹੜਾ ਤੁਸੀਂ ਹੁਣੇ ਮੈਂ ਬੋਲਾਂਗਾ ਦੇਖਣਾ ਮੇਰਾ।
ਠੀਕ ਹੈ।
ਅੱਜ ਦੀ ਮੀਟਿੰਗ ਬਹੁਤ ਵਧੀਆ ਸੀਗੀ। ਚਾਵਲਾ ਸਾਹਿਬ ਦੀ ਵਿਨ ਕੰਫਰਮ ਹੈਗੀ ਹੈ।
ਜੀ ਸਰ।
ਤੇ ਪੂਰੀ ਟੀਮ ਹੀ ਆਊਗੀ। ਬਾਕੀ ਚਾਵਲਾ ਸਾਹਿਬ ਨੇ ਕੰਮ ਬਹੁਤ ਕੀਤੇ ਹੋਏ ਆ ਪਿਛਲੇ ਸਾਲਾਂ ਦੇ ਵਿੱਚ।
ਸਰ, ਕਿਹੜੀ ਜਿਹੜੀ ਹੁਣ ਜਿਹੜੀ ਜਿਹੜੀ ਟੀਮ ਹੈ, ਲੱਕੀ ਗਰੁੱਪ ਆ ਜਿਹੜਾ, ਸਰ ਉਹਨਾਂ ਵੱਲੋਂ ਜਿਹੜੇ ਕੰਮ ਜਿਹੜੇ ਨਹੀਂ ਕਰਵਾਏ ਗਏ, ਕਿਹੜੇ ਕਿੱਦਾਂ ਦੇ ਸਰ ਦੇਖਦੇ ਚੀਜ਼ ਨੂੰ?
ਇਸ ਤਰ੍ਹਾਂ ਹੈਗਾ, ਲੱਕੀ ਨੇ ਜਿਹੜੇ ਕੰਮ ਨਹੀਂ ਕਰਵਾਏ ਉਹ ਇੱਕ ਮਤਲਬ ਬੈਕਗਰਾਉਂਡ ਸੀਗੀ, ਉਹ ਰਿਮੋਟ ਨਾਲ ਚੱਲਦੇ ਸੀਗੇ।
ਜੀ ਸਰ ਜੀ।
ਤੇ ਇਸ ਕਰਕੇ ਚਾਵਲਾ ਜੀ 'ਚ ਇਹੋ ਜਿਹੇ ਗਟਸ ਹੈਗੇ ਨੇ ਕਿ ਉਹ ਆਪ ਸਿੱਧਾ ਕੰਮ ਕਰ ਸਕਦੇ ਆ।
ਜੀ ਸਰ, ਹੁਣ ਮਤਲਬ ਜਿਹੜੇ ਕੰਮ ਹੈਗੇ ਆ।
ਉਹਨਾਂ ਨੇ ਮਤਲਬ ਕਿ ਲੱਕੀ ਦੇ ਰਿਮੋਟ ਨਾਲ ਹੀ ਬਟਨ ਦੱਬੇ ਦੇ ਬੋਲਦੇ ਸੀ।
ਕਿੱਦਾਂ ਦਾ ਹੁੰਗਾਰਾ ਮਿਲਿਆ ਇੰਡਸਟਰੀ ਦਾ ਜ਼ਿਆਦਾਤਰ?
ਮੈਂ ਦੋਨੋਂ ਪਾਸੇ ਗਿਆ ਸੀਗਾ।
ਜੀ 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 ਸਰ, ਮੈਂਬਰ।
ਉੱਧਰ ਤੇ ਉੱਧਰ ਜ਼ਮੀਨ ਅਸਮਾਨ ਦਾ ਫਰਕ ਹੈ।
ਕਿਸ ਤਰ੍ਹਾਂ ਸਰ ਵੋਟਰਾਂ ਨੂੰ ਅਪੀਲ ਕਰੋਗੇ?
ਇੱਥੇ ਐਕਚੁਅਲ ਵੋਟਰ ਸੀ, ਉੱਥੇ ਉੱਪਰਲੇ ਬੰਦੇ ਸੀਗੇ।
ਜੀ ਸਰ ਜੀ।
ਨੌਨ ਵੋਟਰ ਸੀ।
ਕੱਲ ਸਰ ਕਿਸ ਤਰ੍ਹਾਂ ਵੋਟਰਾਂ ਨੂੰ ਅਪੀਲ ਕਰਦੇ ਹੋ?
ਬਾਕੀ ਤਾਂ ਹੁਣ ਵੋਟਰ ਦਾ ਹੀ ਹੈ ਕੀ ਕਰਨਾ ਕੀ ਨਹੀਂ ਕਰਨਾ।
ਕੀ ਅਪੀਲ ਕਰੋਗੇ ਤੁਸੀਂ ਵੋਟਰਾਂ ਨੂੰ?
ਵੋਟਰ ਸਾਨੂੰ ਤਾਂ ਇਹੀ ਲੱਗਦਾ ਕਿ ਚਾਵਲਾ ਜੀ ਹੀ ਵਿਨਰ ਕੈਂਡੀਡੇਟ ਨੇ।
ਬਾਜੀ ਮਾਰ
ਜਿਸ ਤਰ੍ਹਾਂ ਸਿਹਰਾ ਚਾਵਲਾ ਦੇ ਸਿਰ ਤੇ ਬਣਿਆ ਜਾਏਗਾ।
ਹਾਂਜੀ ਹਾਂਜੀ, ਪੱਕਾ।
ਚਲੋ, thank you.